ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੇ? ਅੱਜ ਆਪਾਂ ਫਿਰਦੇ ਆਂ ਮੋਗਾ ਸ਼ਹਿਰ। ਅੱਜ ਆਪਾਂ ਆਏ ਆਂ ਰੂਪ ਚਾਚੇ ਨੂੰ ਜੀ ਗੱਡੀ ਦਵਾਉਣ। ਰੂਪ ਚਾਚਾ ਕਹਿੰਦਾ ਮੈਂ ਸਵਿਫਟ ਗੱਡੀ ਲੈਣੀ ਆ, ਗਰਾਰੀ ਸਵਿਫਟ ਦੀ ਅੜੀ ਹੋਈ ਆ। ਆਪਾਂ ਮੋਗੇ ਮੰਡੀ 'ਚ ਆਏ ਆ। ਇਹ ਮੰਡੀ ਵੀਰੇ ਹਰ ਐਤਵਾਰ ਲੱਗਦੀ ਆ ਕੋਟ ਰੋਡ ਤੇ। ਤੇ ਤੁਹਾਨੂੰ ਆਪਾਂ ਦਿਖਾਉਣੇ ਆ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਮੰਡੀ ਦੇ ਵਿੱਚ ਫਿਰਦੇ ਆਪਾਂ। ਉਹ ਦੂਰ ਤੱਕ ਮੰਡੀ ਲੱਗੀ ਹੋਈ ਆ ਜੀ, ਪਰਾਂ ਫਿਰੋਜ਼ਪੁਰ ਤੇ ਲੁਧਿਆਣਾ ਰੋਡ ਆ ਜਾਂਦਾ ਜਿਹੜਾ ਵੱਡਾ ਬਾਈਪਾਸ ਹਾਈਵੇ। ਤੇ ਇੱਥੇ ਆਪਾਂ ਗੱਡੀ ਦੇਖਦੇ ਹਾਂ, ਤੁਹਾਨੂੰ ਦਿਖਾਉਣੇ ਆ ਵੀ ਰੂਪ ਚਾਚਾ ਕਿਹੜੀ ਗੱਡੀ ਪਸੰਦ ਕਰਦਾ। ਤੇ ਰੂਪ ਚਾਚਾ ਸਾਡਾ ਉਹੀ ਜਿਹਨੂੰ ਅਸੀਂ ਚੌੜ ਨਾਲ ਮਾਮਾ ਮਾਮਾ ਕਹਿੰਦੇ ਆ। ਰਾਜੂ ਬਰਾੜ ਗੱਡੀ ਦਾ ਬਿਉਰਾ ਕਰ ਰਿਹਾ, ਦੇਖ ਰਿਹਾ ਵੀ ਗੱਡੀ ਕਿਵੇਂ ਦੀ ਹੈ। ਓਏ ਓਏ, ਆਪਣੀ ਫੋਟੋ ਵੀ ਵਿੱਚ ਆ ਗਈ। ਚੱਲ ਕੋਈ ਗੱਲ ਨਹੀਂ, ਆ ਗਈ ਤਾਂ ਆ ਗਈ ਸਹੀ, ਫੇਰ ਕੀ ਹੁੰਦਾ। ਤੇ ਆਹ ਸਾਹਮਣੇ ਜੀਵਨ ਫਿਰਦਾ, ਜੀਵਨ ਆਪਦੇ ਪਾਪਾ ਜੀ ਦੇ ਨਾਲ, ਯਾਨੀ ਕਿ ਰੂਪ ਸਿੰਘ ਜੀ ਦੇ ਨਾਲ ਤੁਰਿਆ ਫਿਰਦਾ। ਐ ਜੀਵਨ ਨੇ ਬਾਰੀ ਖੋਲ੍ਹ ਲਈ, ਕਹਿੰਦਾ ਅੰਦਰੋਂ ਤਾਂ ਦੇਖ ਲਈਏ ਗੱਡੀ। ਅੰਦਰੋਂ ਦੇਖਦੇ ਫਿਰਦੇ ਆ ਗੱਡੀ। ਤੇ ਚਲੋ ਆਪਾਂ ਵੀ ਥੋੜ੍ਹੀ ਜਿਹੀ ਝਾਤੀ ਮਾਰ ਲਈਏ ਗੱਡੀ ਦੇ ਅੰਦਰ, ਤੁਹਾਨੂੰ ਦਿਖਾ ਦਿੰਨੇ ਆ। ਆਹ ਗੱਡੀ ਅੰਦਰੋਂ ਖੋਲ੍ਹੀ, ਵਾਹ ਵੀ ਵਾਹ, ਗੱਡੀ ਤਾਂ ਬੜੀ ਸਾਫ਼ ਹੈ। ਚਲੋ ਦੇਖਦੇ ਹਾਂ ਗੱਡੀ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ ਆਪਣੇ ਚਾਚੇ ਰੂਪ ਜੀ ਨੂੰ। ਇਹ ਬਾਰੀ ਕਰਤੀ ਬੰਦ, ਚੱਕ ਵੀ। ਤੇ ਰਾਜੂ ਤੇ ਰੂਪ ਚਾਚਾ ਦੋਨੇ ਗੱਡੀ ਪੂਰੀ ਗੌਰ ਨਾਲ ਦੇਖ ਰਹੇ ਆ, ਨਾਲ ਬਿੰਦੂ ਬਰਾੜ ਵੀ ਆਪਣੇ। ਦੇਖਦੇ ਆ ਫਿਰ ਵੀ ਮੁੰਡੇ ਕੀ ਸਲਾਹ ਕਰਦੇ ਆ, ਕੀ ਬਣਦੀ ਆ ਗੱਡੀ। ਵੈਸੇ ਤੁਰ ਫਿਰ ਕੇ ਦੇਖਦੇ ਆ, ਆ ਜਾਓ ਜੀ। ਲਓ ਬਈ, ਇੱਥੇ ਆਪਣੇ ਨਾਲ ਆਪਣੇ ਪਿੰਡੋਂ ਹੋਰ ਸੱਜਣ ਵੀ ਜੁੜ ਗਏ, ਜਿਹੜੇ ਆਪਣੇ ਨਾਲ ਗੱਡੀ ਦੇਖਣ ਆਏ ਆ। ਲਓ ਵੀ, ਪਿੱਛੇ ਤਾਂ ਮਾਮੇ ਨੂੰ ਕੋਈ ਗੱਡੀ ਪਸੰਦ ਨਹੀਂ ਆਈ ਆਪਣੇ ਰੂਪ ਨੂੰ, ਤੇ ਹੁਣ ਇੱਥੇ ਹੋਰ ਗੱਡੀ ਦੇਖਣ ਆਇਆ। ਪੱਟੂ ਗੱਡੀ ਨੂੰ ਤਾਂ ਐਂ ਘੇਰੀ ਬੈਠੇ ਆ ਜਿਵੇਂ ਕਿਸਾਨ ਯੂਨੀਅਨ ਵਾਲੇ ਟੋਲ ਪਲਾਜ਼ੇ ਵਾਲਿਆਂ ਨੂੰ ਘੇਰਦੇ ਹੁੰਦੇ ਆ। ਦੇਖ ਕਿਵੇਂ ਘੇਰਾ ਪਾਈ ਖੜ੍ਹੇ ਆ ਗੱਡੀ ਨੂੰ। ਰਾਜੂ ਤੇ ਬਿੰਦੂ ਐਂ ਬਿਉਰਾ ਲੈਂਦੇ ਫਿਰਦੇ ਗੱਡੀ ਦਾ। ਆਪਾਂ ਤੁਹਾਨੂੰ ਬੈਕ ਲੁੱਕ ਦਿਖਾ ਦਿੰਦੇ ਆ ਗੱਡੀ ਦੀ। ਦੇਖੋ, ਸਵਿਫਟ ਡਿਜ਼ਾਇਰ ਗੱਡੀ ਬੜੀ ਸੋਹਣੀ ਖੜ੍ਹੀ ਹੈ। ਗੱਡੀ ਤਾਂ ਇੱਕ ਤੋਂ ਇੱਕ ਖੜ੍ਹੀ ਹੈ। ਵੇਖਦੇ ਆ ਕੋਈ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ। ਇੱਧਰ ਬਾਈ ਹੁਣੀ ਖੜ੍ਹੇ ਆ ਸਾਰੇ, ਇਹਨਾਂ ਨਾਲ ਥੋੜ੍ਹੀ ਬਹੁਤ ਗੱਲਬਾਤ ਚੱਲ ਰਹੀ ਹੈ। ਤੇ ਆਪਾਂ ਦੇਖਦੇ ਹਾਂ ਸਲਾਹ ਕੀ ਕਰਦੇ ਆ ਮੁੰਡੇ, ਕੀ ਨਹੀਂ ਕਰਦੇ। ਇਹ ਬਿੰਦੂ ਨੇ ਬਾਰੀ ਖੋਲ੍ਹ ਲਈ, ਕਹਿੰਦਾ ਮੈਂ ਪਿੱਛੇ ਨਹੀਂ ਰਹਿੰਦਾ, ਕਹਿੰਦਾ ਮੈਂ ਵੀ ਦੇਖੂੰਗਾ। ਲਓ ਜੀ ਲਓ, ਚੱਕ। ਇਧਰ ਮਾਮਾ ਵੀ ਫਿਰ ਹਟਦਾ ਨਹੀਂ, ਕਰੂਗਾ ਕੁਛ ਨਾ ਕੁਛ।
ਕਿਵੇਂ ਨਾਂ ਜੀ? ਲਿਖਿਆ ਵਾ ਇੱਥੇ ਓਏ ਦੂਸਰਾ।
ਟਾਇਰ ਨਵੇਂ ਪਾਏ ਆ।
ਲਓ ਵੀ ਤੁਹਾਨੂੰ ਗੱਡੀ ਅੰਦਰੋਂ ਚੈੱਕ ਕਰਾ ਦਈਏ। ਓਏ ਓਏ ਓਏ, ਆਪਣੀ ਮੂਵੀ ਫੇਰ ਬਣ ਗਈ ਸ਼ੀਸ਼ੇ ਵਿੱਚ, ਚਲੋ ਕੋਈ ਨਾ। ਲਓ ਵੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਕਿੰਨਾ ਸਾਫ਼ ਹੈ, ਕਿੰਨਾ ਚਮਕਦਾ। ਪਰ ਇਕੱਲੀ ਚਮਕ ਦਮਕ ਤੇ ਨਹੀਂ ਜਾਣਾ, ਕਿਉਂਕਿ ਮਿਸ ਪੂਜਾ ਨੇ ਵੀ ਕਿਹਾ ਆਪਣੇ ਗਾਣੇ ਦੇ ਵਿੱਚ, ਕੀ ਕਿਹਾ? ਕਹਿੰਦੀ ਹਰ ਚਮਕਦੀ ਚੀਜ਼ ਵੀ ਸੋਹਣਾ ਨਹੀਂ ਹੁੰਦੀ। ਮਾਮਾ ਇਹਨੂੰ ਇੱਥੇ ਸਾਰੇ ਜਣੇ ਘੇਰੀ ਖੜੇ ਆ ਵੀ ਦੱਸ ਗੱਡੀ ਕਿਵੇਂ ਲੱਗੀ ਆ। ਮਾਮਾ ਕਹਿੰਦਾ no, I don't like it. ਕਹਿੰਦਾ ਤੂੰ ਮੂਵ ਕਰੋ, ਅੱਗੇ ਚਲੋ। ਅੱਗੇ ਵੇਖਦੇ ਆ। ਇੱਧਰ ਲੈ ਬਿੰਦੂ ਬਰਾੜ ਆਪਣੇ ਨਾਲ ਨਾਲ ਐ ਸ਼ਰਮਾਉਂਦਾ ਗੱਭਰੂ। ਗੱਭਰੂ ਦੀਆਂ ਮੁੱਛਾਂ ਦੇਖੋ ਤੁਸੀਂ, ਇਹ ਗੱਭਰੂ ਤੁਰੇ ਜਾਂਦੇ ਆ ਦੇਖ ਸਵਾਦ ਨਾਲ। ਇਹ ਸਵਾਦ ਲੈਣ ਆਏ ਆ, ਗੱਡੀ ਲੈਣ ਨਹੀਂ ਆਏ ਇਹ। ਉਹ ਬੱਲਾ ਬੱਲਾ ਬੱਲਾ, ਕੋਕਾ ਪੀਸ ਮਿਲ ਗਿਆ ਤੁਰਿਆ ਫਿਰਦੇ ਨੂੰ। ਵੀਲ ਚੈੱਕ ਕਰੋ ਤੁਸੀਂ ਗੱਡੀ ਦੇ। ਰਾਜੂ ਤੁਰਿਆ ਜਾਂਦਾ, ਕਹਿੰਦੇ ਬਾਰੀ ਨੂੰ ਹੱਥ ਪਾਊਗਾ ਪਾਊਗਾ, ਆਓ ਪਾ ਲਿਆ। ਗੱਡੀ ਲੌਕ ਨਿਕਲੀ, ਹਟਦਾ ਨਹੀਂ ਗੱਡੀ ਰਾਜੂ ਖਲਾਊਗਾ ਵੀਰੇ, ਖਲਾਊਗਾ। ਇਹ ਮੁੰਡਾ ਕਹਿੰਦੇ ਉਹਨਾਂ ਨੂੰ ਆਵਾਜ਼ ਮਾਰ, ਕਹਿੰਦਾ ਗੱਡੀ ਅਨਲੌਕ ਕਰੋ, ਉਹ ਕਰਤੀ ਫਿਰ। ਐਂ ਤਾਂ ਰਾਜੂ ਪੂਰਾ ਹੈ। ਵੇਖੋ ਫਿਰ ਹੁਣ ਆਓ ਰਾਜੂ ਨੇ ਬਾਰੀ ਖੋਲੀ, ਗੱਡੀ ਚੈੱਕ ਕਰੂਗਾ ਅੰਦਰੋਂ। ਆਹ ਵੀਰ ਜੀ ਵੀ ਥੋੜੇ ਜਿਹੇ ਦਿਮਾਗ ਲਾ ਰਹੇ ਨੇ, ਦੇਖ ਰਹੇ ਨੇ ਗੱਡੀ ਨੂੰ। ਤੇ ਇੱਧਰ ਬਿੰਦੂ ਬਰਾੜ ਵੀ ਕਹਿੰਦੇ ਬਾਰੀ ਨੂੰ ਹੱਥ ਪਾਈ ਖੜਾ। ਆਪਣੇ ਕੋਲੇ ਵੀ ਇੱਕੋ ਕੰਮ, ਆਪਾਂ ਵੀ ਦਿਖਾ ਦਿੰਨੇ ਅੰਦਰੋਂ ਗੱਡੀ ਕਿਵੇਂ ਹੈ ਕਿਵੇਂ ਨਹੀਂ ਹੈ। ਦੇਖੋ ਤੁਸੀਂ, ਬੜੀ ਸਾਫ਼ ਪਈ ਆ ਗੱਡੀ। ਇੰਟੀਰੀਅਰ ਚੈੱਕ ਕਰੋ, ਇੰਟੀਰੀਅਰ ਤਾਂ ਵੀਰੇ ਇਸ ਗੱਡੀ ਦਾ ਵੀ ਬਹੁਤ ਵਧੀਆ ਚਮਕ ਰਿਹਾ। ਆਹ ਬਾਈ ਹੱਥ ਲਾ ਲਾ ਦੇਖੀ ਜਾਂਦੇ ਆ। ਉਧਰ ਪਿਛਲੇ ਪਾਸੇ ਕਹਿੰਦੇ ਰਾਜੂ ਨੇ ਫੇਰ ਬਾਰੀ ਖੋਲੀ, ਅੰਦਰ ਵੜ ਵੜ ਕੇ ਕਹਿੰਦੇ ਦੇਖੀ ਜਾ ਰਹੀ ਆ ਗੱਡੀ। ਤੇ ਕੋਲੇ ਆਪਣੇ ਬਿੰਦੂ ਬਰਾੜ ਵੀ ਖੜਿਆ, ਇਹਨਾਂ ਨੂੰ ਪੁੱਛਦੇ ਆ ਕਿਵੇਂ ਲੱਗੀ ਗੱਡੀ ਇਹ?
ਠੀਕ ਹੈ, ਗੱਡੀ ਤਾਂ ਸਹੀ ਹੈ ਇਹ। ਬਾਕੀ ਦੇਖਦੇ ਆਂਗੇ, ਰਾਏ ਕਰਦੇ ਆਂਗੇ ਕਿਵੇਂ ਬਣਿਆ, ਪਸੰਦ ਆਉਂਦੀ ਹੈ।
ਚਲੋ ਕੋਈ ਨਾ, ਅੱਗੇ ਹੋਰ ਦੇਖ ਲੈਂਦੇ ਆਪਾਂ।
ਹਾਂ, ਗੱਡੀਆਂ ਵਾਧੂ, ਅੱਜ ਦੇਖਦੇ ਆ, ਸਾਰੀ ਦਿਹਾੜੀ ਇਸੇ ਕੰਮ ਤੇ ਹੀ ਆ। ਅੱਜ ਗੱਡੀਆਂ ਹੀ ਦੇਖਣੀਆਂ ਸਾਰੀ ਦਿਹਾੜੀ। ਇਹ ਅੱਜ ਦਵਾ ਕੇ ਵੀ ਜਾਣੀ ਆ ਇਹਨੂੰ।
ਠੀਕ ਹੈ, ਅੱਜ ਦਵਾਈ ਲੈ ਆਣੀ ਹੈ, ਬਸ ਛੱਡਣਾ ਹੀ ਨਹੀਂ ਅੱਜ ਕੱਚ।
ਅੱਜ ਦਵਾ ਦਿੰਦੇ ਆ।
ਲਓ ਆਹ ਬਾਈ ਦੇਖੋ ਤੁਸੀਂ, ਚਮਕਾਈ ਜਾਂਦਾ। ਬਾਈ ਦਾ ਵੀ ਕੋਈ ਚੰਗਾ ਖਾਦਾ ਲੱਗਦਾ, ਰੀਝਾਂ ਲਾਈ ਤੁਰੀ ਜਾਂਦਾ। ਲਓ ਵੀ ਮੁੰਡੋ, ਇੱਥੇ ਵੀ ਗੱਲਬਾਤ ਨਹੀਂ ਬਣੀ ਗੱਡੀ ਦੀ, ਚਲੋ ਅੱਗੇ ਦੇਖਦੇ ਹਾਂ। ਇਹ ਸਾਰੀ ਜਾਂਚ ਪੜਤਾਲ ਕਰਨਗੇ ਆਪਦੀ ਬਈ। ਤੇ
ਬਹੁਤ ਚੰਗੀ ਨਸਲ ਦੀ ਕਾਰ ਆ।
ਹਾਂ, ਬਰੀਜਾ ਸਾਰੀ ਬਰੀਜਾ 19 ZDI, 18 VDI, 18 ZDI, 17 ZDI, ਸਾਰਾ ਕੁਝ ਹੀ ਹੈਗਾ। ਜੇ ਜਿੰਨੇ ਤੋਂ ਪੈਸੇ ਲਾਉਣੇ, ਸਾਰੇ ਆਪਸ਼ਨਸ ਹੈਗੇ।
ਕਿਵੇਂ ਨਾ ਜੀ ਆਹ?
ਹੈ 18 VDI ਦਾ 7.5 ਲੱਖ, ਵੀਡੀਓ ਆਪਸ਼ਨ। ਨੰਬਰ ਪਹਿਲੇ ਨਾਂ ਦੇ, ਪੱਕੇ ਨੰਬਰ ਦੀ।
ਆ ਕਿਵੇਂ ਨਾ?
ਪਹਿਲੇ ਨਾਂ ਜੀ। ਸਾਡੇ ਕੋਲ ਕਾਰ ਥੋੜੀ ਪਹਿਲੇ ਨਾਲ ਵਾਲੀਆਂ, ਸਾਰੀਆਂ ਪਹਿਲੇ ਨਾਲ ਵਾਲੀਆਂ ਨਾ, ਦੂਜਾ ਦੀ ਕੋਈ ਨਹੀਂ ਹੈ। ਚੰਗੀ ਨਸਲ ਦੀ ਕਾਰ ਆ। ਬੋਨਟ ਚੱਕੋ ਜੀ। ਸੁੱਖੇ, ਬੋਨਟ ਚੱਕੀ, ਚਾਬੀ ਲੈਣ ਵਾਲੇ ਆ ਲੈ ਜਾ। ਬਹੁਤ ਵਧੀਆ ਕਾਰ ਆ, ਇਹਦਾ ਰੌਲਾ ਹੀ ਖਤਮ ਹੋ ਗਿਆ। ਕਹਿੰਦੀ 13 ਜੀ, 13। ਸਾਰੀ ਸੀਲ ਕਾਰ।
ਕਿੰਨਾ ਚੱਲੀ ਹੈ ਜੀ?
82 82 85 ਹਜ਼ਾਰ ਚੱਲੀ ਹੈ। ਹਲੇ ਸੁੱਖੇ ਫੜੀ ਓਏ। ਇਹ ਠੰਡੀ ਖੜੀ ਆ, ਇੰਨੇ ਦੀ ਫੋਨ ਟੂਨ ਵਿੱਚ ਕੋਈ ਨਹੀਂ ਤਾਂ ਕਰਕੇ ਮੈਂ।
ਲਓ ਜੀ, ਰੂਪ ਸਿੰਘ ਜੀ ਦਾ ਫੇਸ ਦੱਸ ਰਿਹਾ ਇਹਨਾਂ ਨੂੰ ਕੋਈ ਗੱਡੀ ਪਸੰਦ ਨਹੀਂ ਆਈ, ਤੇ ਚਲੋ ਕੋਈ ਗੱਲ ਨਹੀਂ, ਕਿਤੋਂ ਹੋਰ ਦੇਖ ਲਾਂਗੇ। ਹੁਣ ਆਪਾਂ ਚੱਲਦੇ ਆਂ ਇੱਥੋਂ। ਗੱਡੀ ਲੈਣ ਆਏ ਸੀ ਮਾਮੇ ਨੇ, ਗੱਡੀ ਤਾਂ ਕੋਈ ਪਸੰਦ ਆਈ ਨਹੀਂ, ਤਾਂ ਬਲਦੇਵ ਦੇ ਢਾਬੇ ਤੋਂ ਹੀ ਚਾਹ ਪੀਣ ਲੱਗ ਗਏ ਸਾਰੇ ਜਾਣੇ ਜੀ। ਇਹ ਸੀ ਜੀ ਆਪਣਾ ਅੱਜ ਦਾ ਵਲੌਗ। ਧੰਨਵਾਦ।